ਭਾਈ ਗੁਰਦਾਸ ਸਾਹਿਬ ਜੀ ਦਾ ਬਚਨ ਹੈ, ਜੈਸੇ ਮਾਲਾ ਮੇਰ ਪੋਈਤ ਸਭ ਉੱਪਰ ਕੈ। ਆ ਜਿਹੜੇ ਮਾਲਾ ਨਾਲ ਸਿਮਰਨ ਕਰਦੇ ਨੇ, ਹਾਲਾਂਕਿ ਇਹ ਗੁਰਮਤ ਨਹੀਂ ਆ। ਗੁਰਮਤ ਰੱਜ ਕੇ ਮਾਲਾ ਦਾ ਖੰਡਨ ਕਰਦੀ ਆ। ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ। ਕਹਿ ਲੱਗੇ ਜਿਨ੍ਹਾਂ ਦੇ ਗਲਾਂ ਵਿੱਚ ਮੈਂ ਮਾਲਾ ਦੇਖਦਾ ਉਹ ਤੇ ਠੱਗ ਲੋਕ ਨੇ, ਮਾਲਾ ਦਿਖਾ ਕੇ ਠੱਗਦੇ ਨੇ। ਮਾਲਾ ਠੱਗਣ ਦਾ ਜ਼ਰੀਆ ਵਾ। ਸਿਮਰਨ ਲੋਕਾਂ ਨੂੰ ਦਿਖਾਉਣ ਲਈ ਨਹੀਂ ਹੁੰਦਾ, ਨਿਜ ਨੂੰ ਬਚਾਉਣ ਲਈ ਹੁੰਦਾ, ਨਿਜ ਨੂੰ ਬਦਲਣ ਲਈ ਹੁੰਦਾ। ਸਿਮਰਨ ਦਿਖਾਵਾ ਨਹੀਂ ਹੁੰਦਾ। ਕਬੀਰ ਕਹਿ ਲੱਗੇ, ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈਂ ਲੋਏ, ਹਿਰਦੈ ਰਾਮ ਨਾ ਚੇਤੇ। ਮੈਂ ਦੇਖ ਰਿਹਾ ਤੇਰਾ ਹੱਥ ਹੀ ਮਾਲਾ ਤੇ ਹੈ, ਤੇਰੇ ਹੱਥ ਵਿੱਚ ਹੀ ਮਾਲਾ ਹੈ, ਤੇਰੇ ਅੰਦਰ ਤੇ ਸਿਮਰਨ ਦੀ ਮਾਲਾ ਕੋਈ ਵੀ ਨਹੀਂ ਹੈ। ਕਿਆ ਜਪਨੀ ਕਿਆ ਹੋਏ, ਇਸ ਜਪਨੀ ਨਾਲ ਕੀ ਹੋਏਗਾ? ਸਾਡੇ ਮੂਰਤੀਕਾਰਾਂ ਨੇ ਬਾਬੇ ਦੇ ਗਲ ਵਿੱਚ ਵੀ ਮਾਲਾ ਪਾ ਦਿੱਤੀ, ਹੱਥ ਵਿੱਚ ਵੀ ਮਾਲਾ ਪਾ ਦਿੱਤੀ, ਦਸਤਾਰ ਤੇ ਵੀ ਮਾਲਾ ਬੰਨ੍ਹ ਦਿੱਤੀ। ਪਤਾ ਕਿਉਂ? ਇਹ ਜਿਹੜੇ ਡੇਰੇਦਾਰ ਲੋਕ ਨੇ ਇਹ ਜਾਣਦੇ ਸਨ ਵੀ ਬਾਬੇ ਨੂੰ ਆਪਣੇ ਵਰਗਾ ਬਣਾ ਕੇ ਪੇਸ਼ ਕਰ ਦਈਏ। ਅੱਜ ਵੀ ਤੁਹਾਡਾ ਕੀ ਖਿਆਲ ਹੈ ਵੀ ਜਿਹੜੇ ਲੋਕ ਗੁਰੂ ਦੀ ਬਾਣੀ ਦੀਆਂ ਤੁਕਾਂ ਬਦਲਦੇ ਨੇ ਉਹ ਗੁਰੂ ਨੂੰ ਸਮਝਣ ਲਈ ਬਦਲ ਰਹੇ ਨੇ, ਵਰਤ ਰਹੇ ਨੇ, ਆਪਣੇ ਆਪ ਨੂੰ ਬਦਲਣ ਲਈ ਵਰਤ ਰਹੇ ਨੇ? ਨਹੀਂ, ਗੁਰਬਾਣੀ ਨੂੰ ਵਰਤ ਰਹੇ ਨੇ, ਕਿਉਂਕਿ ਗੁਰਬਾਣੀ ਵਰਗਾ ਸਹਾਰਾ ਹੋਰ ਕਿਸੇ ਧਰਮ ਗ੍ਰੰਥ ਵਿੱਚ ਹੈ ਹੀ ਨਹੀਂ। ਜਿੰਨੀ ਜਲਦੀ ਗੁਰਬਾਣੀ ਸਮਝ ਆਉਂਦੀ ਆ, ਸਨਾਤਨੀ ਮਤ ਦੇ ਗ੍ਰੰਥ ਆ ਸਕਦੇ ਨੇ। ਅੱਜ ਵੀ ਬਹੁਤਾਤ ਡੇਰੇਦਾਰ ਗੁਰੂ ਗ੍ਰੰਥ ਸਾਹਿਬ ਨੂੰ ਵਰਤ ਰਹੇ ਨੇ। ਇਸੇ ਲਈ ਬਾਬੇ ਦੀ ਮੂਰਤੀ ਇਹਨਾਂ ਨੇ ਮਾਲਾ ਵਾਲੀ ਬਣਾ ਦਿੱਤੀ। ਚਲੋ ਇੱਕ ਉਦਾਹਰਨ ਹੈ, ਭਾਈ ਗੁਰਦਾਸ ਸਾਹਿਬ ਜੀ ਕਹਿਣ ਲੱਗੇ, ਜੈਸੇ ਮਾਲਾ ਮੇਰ ਪੋਈਤ ਸਭ ਉੱਪਰ ਕੈ। ਸਿੱਖ ਵੀ ਕਈ ਮਾਲਾ ਨਾਲ ਜਪਦੇ ਨੇ, ਕੋਈ ਮਾਲਾ ਨਾਲ ਜਪਣ ਵਾਲਾ ਮਿਲੇ ਨਾ ਤਾਂ ਉਹਨੂੰ ਪੁੱਛਿਓ ਵੀ ਜਿਹੜਾ ਮਾਲਾ ਦਾ ਸਭ ਤੋਂ ਉੱਪਰ ਵਾਲਾ ਮਣਕਾ ਹੈ ਉਹਨੂੰ ਫੜ ਕੇ ਰਾਮ ਕਦੀ ਕੀਤਾ ਹੀ, ਵਾਹਿਗੁਰੂ ਕਦੀ ਕਿਹਾ ਹੀ ਹੈ? ਸਭ ਤੋਂ ਉੱਪਰ।
ਪਰ ਗਿਣਤੀ ਕਿਸ ਵਿੱਚ ਨਹੀਂ। ਮੈਨੂੰ ਖਿਮਾ ਕਰ ਦਿਓ, ਸੱਚ ਕਹਿਣ ਦਿਓ, ਕਈ ਮੇਰੇ ਵਰਗੇ ਲੋਕ ਤੁਹਾਡੇ ਨਾਲੋਂ ਉੱਚੀ ਜਗ੍ਹਾ ਤੇ ਬੈਠਦੇ ਨੇ, ਗੁਰੂ ਦੀ ਨਿਗਾਹ ਵਿੱਚ ਕਿਸੇ ਗਿਣਤੀ 'ਚ ਨਹੀਂ। ਤੁਹਾਡਾ ਕੀ ਖਿਆਲ ਹੈ ਵੀ ਉੱਚੀ ਜਗ੍ਹਾ ਤੇ ਬਹਿਣ ਨਾਲ ਬੰਦਾ ਉੱਚਾ ਹੁੰਦਾ ਹੈ, ਕਿ ਜਾਂ ਬੰਦਾ ਉੱਚਾ ਹੋਵੇ ਤੇ ਮਾੜੀ ਜਗ੍ਹਾ ਤੇ ਵੀ ਬੈਠ ਜਾਏ ਤੇ ਉਹਦੀ ਪਵਿੱਤਰਤਾ ਕਾਇਮ ਰਹੇਗਾ, ਉਹਦਾ ਸਤਿਕਾਰ ਹੋਏਗਾ। ਬਾਬਾ ਨਾਨਕ ਸਾਹਿਬ ਮੜੀਆਂ 'ਚ ਜਾ ਕੇ ਬਹਿ ਗਏ ਸੀ। ਕੀ ਮੜੀਆਂ ਵਿੱਚ ਜਾ ਕੇ ਲੋਕਾਂ ਨੇ ਮੱਥਾ ਨਹੀਂ ਸੀ ਟੇਕਿਆ? ਜਿਹੜੀ ਕੋਇਲ ਹੈ ਰੂੜੀ ਤੇ ਵੀ ਬਹਿ ਜਾਏ, ਉਹਦੀ ਆਵਾਜ਼ ਵਿੱਚ ਫਿਰ ਵੀ ਕਸ਼ਿਸ਼ ਹੋਏਗੀ। ਤੇ ਕਾਂ ਭਾਵੇਂ ਮਹੱਲ ਤੇ ਜਾ ਕੇ ਵੀ ਬਹਿ ਜਾਏ, ਕਾਂ ਨੇ ਕਾਂ ਹੀ ਰਹਿਣਾ। ਭਾਈ ਗੁਰਦਾਸ ਸਾਹਿਬ ਆਖਦੇ ਨੇ, ਜੈਸੇ ਮਾਲਾ ਮੇਰ ਪੋਈਤ ਸਭ ਉੱਪਰ ਕੈ, ਸਿਮਰਨ ਸੰਖਿ ਮਨ ਆਵਤ ਬੜਾਈ ਕੈ। ਮੇਰੂ ਮਣਕਾ ਜਿਹੜਾ ਨਾ ਸਭ ਤੋਂ ਉੱਪਰ ਹੁੰਦਾ ਹੈ। ਕਹਿ ਲੱਗੇ ਇੰਨੇ ਉੱਚੇ ਹੋਣ ਦਾ ਕੀ ਫਾਇਦਾ, ਕਿਸੇ ਗਿਣਤੀ 'ਚ ਹੀ ਨਹੀਂ ਆਉਂਦਾ। ਤੈਨੂੰ ਕੋ ਹੱਥ ਵਿੱਚ ਲੈ ਕੇ ਵਾਹਿਗੁਰੂ ਨਹੀਂ ਕਹਿੰਦਾ।